ਜਗ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਤਸਵੀਰਾਂ ਤੁਸੀਂ ਮੋਗਾ ਦੀਆਂ ਦੇਖ ਰਹੇ ਹੋ, ਜਿੱਥੇ ਮੋਗਾ ਪੁਲਿਸ ਵੱਲੋਂ 7 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹ ਨੌਜਵਾਨ ਹੈਗੇ ਆ ਜਿਹਦੀਆਂ ਤਸਵੀਰਾਂ ਤੁਸੀਂ ਇਸ ਟਾਈਮ ਮੋਗਾ ਤੋਂ ਦੇਖ ਰਹੇ ਹੋ, ਜਿੱਥੇ ਕਿ ਪਤਾ ਲੱਗਾ ਕਿ ਮਹਿਣਾ ਸੀਆਈਏ ਸਟਾਫ ਵੱਲੋਂ ਇਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਕੋਲੋਂ ਅਸਲਾ ਬਰਾਮਦ ਹੋਣ ਦਾ ਵੀ ਪਤਾ ਲੱਗਿਆ ਤੇ ਇਹ ਵੀ ਸੁਣਿਆ ਗਿਆ ਇਹ ਕਿਸੇ ਵੱਡੇ ਗੈਂਗ ਨਾਲ ਸੰਬੰਧਿਤ ਇਹ ਲੋਕ ਦੱਸੇ ਜਾ ਰਹੇ ਆ। ਇਹਦੇ ਸੰਬੰਧੀ ਐਸਐਸਪੀ ਮੋਗਾ ਵੱਲੋਂ ਪ੍ਰੈਸ ਮੀਟਿੰਗ ਵੀ ਕੀਤੀ ਜਾ ਰਹੀ ਹੈ, ਉਹ ਵੀ ਸੁਣਾਂਗੇ। ਤੁਸੀਂ ਇਹ ਵੀ ਦੇਖ ਲਓ, ਜਿਹੜੇ ਇਹਨਾਂ ਕੋਲੋਂ ਹਥਿਆਰ ਵੀ ਜਿਹੜੇ ਬਰਾਮਦ ਕੀਤੇ ਆ, ਉਹ ਸਾਹਮਣੇ ਐਸਐਸਪੀ ਦੇ ਕੋਲੇ ਰੱਖੇ ਹੋਏ ਆ ਤੇ ਇਹਦੇ ਸੰਬੰਧ ਵਿੱਚ ਐਸਐਸਪੀ ਦਾ ਕੀ ਕਹਿਣਾ ਹੈਗਾ, ਕਿੱਥੋਂ ਫੜੇ ਗਏ, ਕਿਵੇਂ ਫੜੇ ਗਏ ਤੇ ਇਹਨਾਂ ਕੋਲੋਂ ਕੀ ਕੀ ਬਰਾਮਦ ਆਇਆ, ਉਹ ਵੀ ਆਓ ਸੁਣਦੇ ਹਾਂ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦਿਆਂ ਸੀਆਈਏ ਸਟਾਫ ਮੋਗਾ ਨੂੰ ਇੱਕ ਅਚੀਵਮੈਂਟ ਮਿਲੀ ਹੈ। ਐਸਪੀਡੀ ਮੋਗਾ ਤੇ ਡੀਐਸਪੀ ਡੀ ਮੋਗਾ ਦੇ ਸੁਪਰਵਿਜ਼ਨ 'ਚ ਸੀਆਈਏ ਸਟਾਫ ਮੋਗਾ ਦੇ ਇੰਚਾਰਜ ਇੰਸਪੈਕਟਰ ਸਾਹਿਬ ਦੀ ਟੀਮ ਨੇ 7 ਅਕਿਊਜ਼ਡ ਅਰੈਸਟ ਕੀਤੇ ਨੇ। ਇਹਨਾਂ ਦੇ ਕੋਲੋਂ ਟੋਟਲ 5 ਪਿਸਟਲ 32 ਬੋਰ ਸਮੇਤ 7 ਮੈਗਜ਼ੀਨ ਅਤੇ 6 ਲਾਈਵ ਰਾਉਂਡਸ 32 ਬੋਰ ਦੇ ਬਰਾਮਦ ਹੋਏ ਨੇ। ਇਹ ਬੇਸਿਕਲੀ ਜਿਹੜੇ 7 ਅਕਿਊਜ਼ਡ ਨੇ, ਇਹ ਜੱਗਾ ਧੂਰਕੋਟ ਦੀ ਗੈਂਗ ਦੇ ਨਾਲ ਤਾਲੁਕ ਰੱਖਦੇ ਹੈ। ਜੱਗਾ ਧੂਰਕੋਟ ਗੋਲਡੀ ਬਰਾੜ, ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਐਸੋਸੀਏਟਿਡ ਹੈ। ਇਹ 7 ਦੋਸ਼ੀ ਹੈਗੇ। ਇਹਨਾਂ ਦੇ ਵਿੱਚ ਇੱਕ ਦੋਸ਼ੀ ਕਮਲਦੀਪ ਸਿੰਘ ਉਰਫ ਕਮਲ, ਉਹ 134 ਨੰਬਰ FIR 2022 ਦੀ ਬੱਧਨੀ ਕਲਾਂ ਥਾਣੇ ਦਾ, ਉਹਦੇ ਵਿੱਚ ਪੀਓ ਵੀ ਹੈ। ਬਾਕੀ ਜਿਹੜੇ ਅਕਿਊਜ਼ਡ ਨੇ, ਉਹਨਾਂ ਦੀ ਡਿਟੇਲ ਤੁਹਾਨੂੰ ਅਸੀਂ ਦਿੱਤੀ ਹੈ। ਇਹਦੇ ਸੰਬੰਧ 'ਚ FIR number 79 ਥਾਣਾ ਮਹਿਣਾ ਦਰਜ ਕੀਤੀ ਹੈ। ਉਹਦੇ ਵਿੱਚ 111, 111 3, 111 4, 308 2, 308 4, 310 4, 310 5 BNS ਸੈਕਸ਼ਨਾਂ ਦੇ ਅੰਡਰ ਅਸੀਂ FIR register ਕੀਤੀ ਹੈ। ਇਹ ਬੇਸਿਕਲੀ ਐਕਸਟੋਰਸ਼ਨ ਤੇ ਡਕੈਤੀ ਦੀ ਪਲੈਨਿੰਗ ਕਰਦੇ ਪਏ ਸੀ ਤੇ ਇਹਨਾਂ ਨੂੰ ਬੱਸ ਅੱਡੇ ਮਹਿਣੇ ਤੋਂ ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸਿਸ ਤੇ ਸੀਆਈਏ ਦੀ ਟੀਮ ਨੇ ਕਾਬੂ ਕਰ ਲਿਆ। ਮੌਕੇ ਤੋਂ ਇਹਨਾਂ ਤੋਂ ਹਥਿਆਰ ਵੀ ਮਿਲ ਗਏ ਤੇ ਡਿਊਰਿੰਗ ਇਨਵੈਸਟੀਗੇਸ਼ਨ ਆਹ ਗੱਲ ਸਾਹਮਣੇ ਆਈ ਹੈ ਕਿ ਇਹ ਜੱਗਾ ਧੂਰਕੋਟ, ਜੋ ਕਿ ਹੁਣ ਵਿਦੇਸ਼ 'ਚ ਰਹਿ ਰਿਹਾ ਹੈ, ਉਹਦੇ ਕੰਟੈਕਟ 'ਚ ਸੀ ਤੇ ਉਹਦੇ ਕਹਿਣ ਤੇ ਹੀ ਮਤਲਬ ਕੋਈ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਸੀ, ਫਿਰੌਤੀ ਦੀ ਵਾਰਦਾਤ ਨੂੰ ਤੇ ਡਕੈਤੀ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਤੇ ਇੱਕ ਵੱਡੀ ਵਾਰਦਾਤ ਪ੍ਰੀਐਮਪਟ ਹੋ ਗਈ ਹੈ ਸੀਆਈਏ ਸਟਾਫ ਦੀ ਮੁਸਤੈਦੀ ਦੇ ਨਾਲ।
ਕੋਈ ਗੱਡੀ ਵਗੈਰਾ ਵੀ ਫੜੀ ਹੈ ਸਰ?
ਨਹੀਂ, ਗੱਡੀ ਇਹਨਾਂ ਤੋਂ ਮੌਕੇ ਤੇ ਬਰਾਮਦ ਨਹੀਂ ਹੋਈ। ਇਹ ਅੱਡੇ ਤੇ ਇਕੱਠੇ ਹੋਏ ਸੀ ਤੇ ਕੋਈ ਤਿਆਰੀ ਦੇ ਵਿੱਚ ਸੀਗੇ।
ਸਰ, ਹੁਣ ਤੱਕ ਇਹ ਕਿੰਨੀ ਜਗ੍ਹਾ ਇਹ ਗੋਲੀਆਂ ਚਲਾ ਚੁੱਕੇ ਸੀ ਜਾਂ ਕਿੰਨੇ ਬੰਦਿਆਂ ਤੋਂ ਇਹ ਐਕਸਟੋਰਸ਼ਨ ਮੰਗ ਚੁੱਕੇ ਸੀ?
ਇਹ ਵੱਖਰੇ ਵੱਖਰੇ ਮੋਗੇ ਸ਼ਹਿਰ ਦੇ ਵਿੱਚ ਵੀ ਤੇ ਆਸੇ-ਪਾਸੇ ਜ਼ਿਲ੍ਹੇ ਦੇ ਵਿੱਚ ਇਹਨਾਂ ਨੇ ਐਕਸਟੋਰਸ਼ਨ ਦੀ ਕਾਲ ਕੀਤੀਆਂ ਸੀਗੀ। ਤਿੰਨ ਚਾਰ ਸਾਡੇ ਧਿਆਨ 'ਚ ਹੈਗੀ। ਬਾਕੀ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਹੋਰ ਇਹਨਾਂ ਦੀ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ। ਹੋਰ ਵੀ ਵਾਰਦਾਤਾਂ ਜਿਹੜੀਆਂ ਹੈ, ਉਹ ਸਾਹਮਣੇ ਆ ਸਕਦੀਆਂ ਇਹਨਾਂ ਤੋਂ ਖੁਲਾਸਾ ਹੋ।
ਇਹ ਸਾਰੇ ਕਿੱਥੋਂ ਦੇ ਰਹਿਣ ਵਾਲੇ ਆ ਸਰ?
ਇਹਦੇ ਵਿੱਚ ਕਮਲਦੀਪ ਸਿੰਘ ਉਰਫ ਕਮਲ ਮੋਗੇ ਦਾ ਰਹਿਣ ਵਾਲਾ ਹੈ, ਤੇਜਿੰਦਰ ਉਰਫ ਤੇਜੂ, ਉਹ ਰਾਊਕੇ ਕਲਾਂ ਮੋਗੇ ਦਾ ਰਹਿਣ ਵਾਲਾ ਹੈ, ਦਿਲਪ੍ਰੀਤ ਸਿੰਘ ਪੁੱਤਰ ਰਾਮ ਸਿੰਘ, ਉਹ ਵੀ ਨਿਹਾਲ ਸਿੰਘ ਵਾਲਾ ਮੋਗੇ ਦਾ ਰਹਿਣ ਵਾਲਾ ਹੈ, ਗੁਰਦੀਪ ਸਿੰਘ ਪੁੱਤਰ ਬਲਵੀਰ ਸਿੰਘ, ਉਹ ਬਦਨੀ ਕਲਾਂ ਦਾ ਰਹਿਣ ਵਾਲਾ ਹੈ, ਦਿਲਰਾਜ ਸਿੰਘ ਉਰਫ ਆਕਾਸ਼ੀ, ਉਹ ਵਾਸੀ ਲੋਪੋ ਜ਼ਿਲ੍ਹਾ ਮੋਗੇ ਦਾ ਰਹਿਣ ਵਾਲਾ ਹੈ, ਗੋਬਿੰਦ ਸਿੰਘ ਉਰਫ ਪੁੱਤਰ ਜਸਪਾਲ ਸਿੰਘ ਵਾਸੀ ਸ਼ੋਣ ਜ਼ਿਲ੍ਹਾ ਪਟਿਆਲੇ ਦਾ ਹੈ ਇੱਕ ਦੋਸ਼ੀ, ਤੇ ਬਾਕੀ ਸੱਤਵਾਂ ਲਵਪ੍ਰੀਤ ਸਿੰਘ ਉਰਫ ਲੱਭੂ, ਉਹ ਵੀ ਮੋਗੇ ਦਾ ਰਹਿਣ ਵਾਲਾ ਹੈ। 6 ਬੇਸਿਕਲੀ ਮੋਗੇ ਦੇ ਰਹਿਣ ਵਾਲੇ ਨੇ, ਇੱਕ ਪਟਿਆਲੇ ਦਾ ਰਹਿਣ ਵਾਲਾ ਹੈ।
ਸਰ, ਇਹਨਾਂ ਨੂੰ ਅਸਲਾ ਕਿਹਨੇ ਮੰਗਦਾ ਪਿਆ?
ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਜਗਦੀਪ ਸਿੰਘ ਉਰਫ ਜੱਗਾ ਧੂਰਕੋਟ ਹੈ, ਉਹਦੇ ਕਹਿਣ ਤੇ ਇਹਨਾਂ ਨੇ ਅਸਲਾ ਜਿਹੜਾ ਹੈ ਵੱਖਰੀ ਵੱਖਰੀ ਥਾਵਾਂ ਤੋਂ ਐਮਪੀ ਤੇ ਗੁਜਰਾਤ ਤੋਂ ਇਕੱਠਾ ਕੀਤਾ ਸੀ। ਕੁਝ ਅਣਪਛਾਤੀ ਥਾਂ ਤੋਂ ਇਹਨਾਂ ਨੇ ਅਸਲਾ ਚੱਕਿਆ ਵੀ ਸੀ ਉਹਦੇ ਕਹਿਣ ਤੇ।
ਐਕਸਟੋਰਸ਼ਨ ਕੌਣ ਮੰਗਦਾ ਸੀ ਸਰ? ਕਾਲ ਕੌਣ ਕਰਦਾ ਸੀ?
ਜੱਗਾ ਧੂਰਕੋਟ ਦਾ ਨਾਂ ਹਜੇ ਤੱਕ ਸਾਹਮਣੇ ਆਇਆ ਹੈ, ਉਹ ਐਕਸਟੋਰਸ਼ਨ ਮੰਗਦਾ ਸੀ।
ਇਹ ਉਹਦੇ ਸੰਪਰਕ 'ਚ ਕਿਸ ਤਰ੍ਹਾਂ ਆਏ?
ਜੀ?
ਉਹਦੇ ਸੰਪਰਕ ਵਿੱਚ ਕਿਸ ਤਰ੍ਹਾਂ ਆਏ?
ਇਹ ਪਹਿਲਾਂ ਤੋਂ ਹੀ ਉਹਨੂੰ ਜਾਣਦੇ ਹੈ, ਕੁਛ ਇਹ ਕੇਸ ਬਾਹਰ ਹੈਗੇ ਤੇ ਨਾਲ ਦੇ ਪਿੰਡਾਂ ਦੇ ਹੈਗੇ, ਉਹਦੇ ਯਾਰ ਦੋਸਤ ਹੈਗੇ, ਪਹਿਲਾਂ ਤੋਂ ਉਹਨੂੰ ਜਾਣਦੇ ਹੈ। ਇਹਦੇ ਵਿੱਚ ਸੁਖਦੀਪ ਸਿੰਘ ਉਰਫ ਸੋਹਨ ਧੂਰਕੋਟ ਤੇ ਹਰਜੋਤ ਸਿੰਘ ਉਰਫ ਨੀਲਾ ਬਦਨੀ ਕਲਾਂ ਦਾ, ਇਹ ਦੋ ਭਗੌੜੇ ਨੇ, ਇਹ ਉਹਦੇ ਨਾਲ ਟੱਚ 'ਚ ਵੀ ਹੈਗੇ ਸੀ। ਇਹਨਾਂ ਦਾ ਵੀ ਅਸੀਂ ਪਤਾ ਕਰ ਰਹੇ ਹਾਂ ਤੇ ਇਹਨਾਂ ਨੂੰ ਵੀ ਅਸੀਂ ਜਲਦੀ ਅਰੈਸਟ ਕਰਾਂਗੇ।